ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਮੈਂ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਦੱਸਿਆ ਸੀ, ਦਿਖਾਇਆ ਸੀ ਕਿ ਅਸੀਂ ਦਵਾਈ ਲੈਣ ਗਏ ਹਾਂ, ਬਟ ਆਉਂਦੇ ਆਉਂਦੇ ਜਿਹੜੀ ਲਾਸਟ ਟਾਈਮ ਦੀ ਕਲਿੱਪ ਸੀ, ਆਉਂਦੇ ਆਉਂਦੇ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀਗਾ। ਘੱਟੋ ਘੱਟ 9-10 ਵੱਜ ਗਏ ਸੀਗੇ ਸੌਂਦੇ ਕਰਦੇ, ਇਸ ਲਈ ਜਮਾਂ ਹੀ ਦਿਮਾਗ ਸੁੰਨ ਹੋਇਆ ਪਿਆ ਸੀ, ਬਹੁਤ ਜ਼ਿਆਦਾ ਥੱਕ ਗਏ ਸੀ। ਕੁਛ ਮਤਲਬ ਦੱਸਿਆ ਨਹੀਂ ਗਿਆ, ਨਾ ਹੀ ਕੋਈ ਕਲਿੱਪ ਬਣਾਉਣ ਦਾ ਸੋਚਿਆ। ਬਸ ਆਉਂਦੇ ਸਾਰ ਇਹ ਹੋ ਰਿਹਾ ਸੀ ਵੀ ਜਲਦੀ ਜਲਦੀ ਸੌਂ ਜਾਈਏ। ਅਤੇ ਦਵਾਈ ਜਿਸ ਤਰ੍ਹਾਂ ਡਾਕਟਰ ਨੇ ਦੇ ਤੀ ਆ, ਹੁਣ ਤੱਕ ਜਿਹੜੀ ਦਵਾਈ ਹੈ ਬਹੁਤ ਸਹੀ ਕੰਮ ਕਰ ਰਹੀ ਹੈ ਅਤੇ ਬਹੁਤ ਜਲਦੀ ਮਤਲਬ ਫਰਕ ਵੀ ਦਿਖਾਈ ਦੇਣਗੇ। ਥੋੜ੍ਹਾ ਥੋੜ੍ਹਾ ਫਰਕ ਮਤਲਬ ਦਿਖਾਈ ਕਿਤੇ ਨਾ ਕਿਤੇ ਦਿੰਦਾ ਵੀ ਹੈ। ਬਾਕੀ ਤੁਹਾਡੀਆਂ ਅਰਦਾਸਾਂ, ਪਿਆਰ, ਇਹ ਬਹੁਤ ਜ਼ਰੂਰੀ ਹੈ ਕਿ ਬਸ ਆਪਣੀਆਂ ਅਰਦਾਸਾਂ ਅਤੇ ਆਪਣਾ ਪਿਆਰ ਬਣਾ ਕੇ ਰੱਖੋ। ਅੱਜ ਥੋੜ੍ਹਾ ਬਹੁਤ ਜਿਹਾ ਕੰਮ ਕਰਦੇ ਹਾਂ। ਮੰਮੀ ਦੇ ਲੜ ਗਈ ਹੱਥ 'ਤੇ ਭਰਿੰਡ। ਕਿਉਂ ਮੰਮੀ, ਦੋ ਲੜਾ ਲਏ ਕਿ ਇੱਕ?
ਦੋ ਲੜ ਗਈਆਂ, ਹੱਥ ਤਾਂ ਪਾਥੀ ਵਰਗਾ ਹੋ ਗਿਆ।
ਤੇ ਕਰਨਾ ਤਾਂ ਅਸੀਂ ਕੰਮ ਸੀ ਵੀ ਦਰੱਖਤਾਂ ਦੀ ਥੋੜ੍ਹੀ ਥੋੜ੍ਹੀ ਕੱਟ ਕਟਾਈ ਕਰਾਂਗੇ, ਉੱਤੇ ਸਫਾਈ ਕਰਾਂਗੇ, ਪਰ ਉਹਦੀ ਵਜ੍ਹਾ ਤੋਂ ਸਾਰਾ ਕੰਮ ਸਾਡਾ ਜਿਹੜਾ ਰੁਕ ਗਿਆ। ਅਤੇ ਹੁਣ ਮੰਮੀ ਵਿਚਾਰੀ ਵੀਡੀਓ ਵੀ ਮੁਸ਼ਕਿਲ ਨਾਲ ਹੀ ਬਣਾ ਰਹੀ ਹੈ, ਨਹੀਂ ਤਾਂ ਐਵੇਂ ਸੀਗੇ ਥੋੜ੍ਹੀ ਥੋੜ੍ਹੀ ਸਫਾਈ ਕਰਾਂਗੇ ਦਰੱਖਤਾਂ ਦਾ, ਜਮਾਂ ਹੀ ਜੰਗਲ ਦੀ ਤਰ੍ਹਾਂ ਘਰ ਬਣਿਆ ਪਿਆ ਹੈਗਾ। ਉੱਪਰ ਦੀ ਮੀਂਹ ਪੈਂਦੇ ਰਹਿੰਦੇ ਨੇ, ਵਿਹੜੇ 'ਚ ਵੀ ਹਰੇਵਾਈ ਜੰਮੀ ਪਈ ਹੈ ਬਹੁਤ। ਐਵੇਂ ਸੀ ਵੀ ਰਲ ਮਿਲ ਕੇ ਕੰਮ ਕਰਾਂਗੇ। ਉੱਪਰ ਦੀ ਜਵਾਕ ਮੈਨੂੰ ਅੱਜ ਫੇਰ ਥੋੜ੍ਹੇ ਦਿਨਾਂ ਬਾਅਦ ਪਲਟਾ ਗਏ। ਪਹਿਲਾਂ ਇੱਕ ਦਿਨ ਮੈਂ ਡਿੱਗੀ ਸੀ, ਉਦੋਂ ਮੈਂ ਖੁਦ ਡਿੱਗੀ ਸੀ। ਅੱਜ ਮੈਨੂੰ ਛੋਟੇ ਛੋਟੇ ਜਵਾਕਾਂ ਨੇ ਡੇਗਤਾ। ਮੈਨੂੰ ਲੱਗਦਾ ਮੰਮੀ ਮੇਰਾ ਹੱਥ ਵੀ ਮੁੜ ਗਿਆ, ਚੀਚੀ 'ਚ ਦਰਦ ਹੋ ਰਿਹਾ।
ਮੁੜ ਗਿਆ ਹੋਣਾ, ਉਹਦੇ ਨਾਲ ਲੱਗ ਗਿਆ ਹੋਊਗਾ ਮੈਨੂੰ ਲੱਗਦਾ।
ਹੈਂ?
ਆ ਪਿਛਲੇ ਪੈਪ ਜਿਹੇ ਦੇ ਨਾਲ ਲੱਗ ਗਿਆ।
ਹਾਂ, ਪਤਾ ਨਹੀਂ ਕਿਵੇਂ ਆ ਗਿਆ ਚੀਚੀ 'ਚ। ਤੇ ਉਰੋਂ ਦੀ ਕੂਹਣੀ 'ਚ ਬਹੁਤ ਜ਼ਿਆਦਾ ਦਰਦ ਹੋ ਰਿਹਾ। ਤੇ ਹੁਣ ਕੀ ਕਰੀਏ, ਸਮਝ ਨਹੀਂ ਆ ਰਹੀ। ਇੱਕਦਮ ਡਿੱਗ ਕੇ ਮੇਰਾ ਦਿਮਾਗ ਜਿਹਾ ਸੁੰਨ ਹੋ ਗਿਆ। ਬਹੁਤ ਝਟਕੇ ਪੈ ਰਹੇ ਨੇ ਅੱਜ ਕੱਲ੍ਹ ਮੇਰੇ ਦਿਮਾਗ ਨੂੰ। ਓਨੇ ਝਟਕੇ ਡਾਕਟਰ ਨਹੀਂ ਲਾ ਰਿਹਾ ਹੈਗਾ ਜਿੰਨੇ ਝਟਕੇ ਘਰੇ ਲੱਗ ਰਹੇ ਨੇ। ਪਹਿਲਾਂ ਇੱਕ ਦਿਨ ਮੈਂ ਸੜਕ 'ਤੇ ਖੁਦ ਗਿਰੀ ਸੀ, ਚੜ੍ਹਨ ਦੀ ਕੋਸ਼ਿਸ਼ ਕਰਦੀ ਸੀ ਤਾਂ ਰੇਹੜੀ ਦੇ ਦੋ ਨੀਚੇ ਵਾਲੇ ਆ ਛੋਟੇ ਟਾਇਰ ਅੱਗੇ ਵਾਲੇ ਉੱਪਰ ਹੋ ਗਏ ਅਤੇ ਮੈਂ ਇੱਕਦਮ ਨੀਚੇ ਗਈ। ਅੱਜ ਇਹੀ ਕੁਛ ਜਵਾਕਾਂ ਨੇ ਕਰਤਾ, ਬਿਲਕੁਲ ਇਸ ਤਰ੍ਹਾਂ ਹੀ ਧੱਕਾ ਲਾਈ ਗਏ ਮੈਨੂੰ ਅਤੇ ਰੇਹੜੀ ਦੇ ਜਿਹੜੇ ਦੋ ਟਾਇਰ ਸੀ ਉੱਪਰ ਹੋ ਗਏ ਅਤੇ ਆਹ ਦੋ ਦੇ ਸਹਾਰੇ ਦੁਬਾਰਾ ਫੇਰ ਪਲਟ ਗਈ।
ਚੱਕਣ ਵਾਲੇ ਵੀ ਵਿਚਾਰੇ ਤਿਆਰ ਹੀ ਹੁੰਦੇ ਨੇ, ਹਨਾ?
ਹੋਰ ਮੈਂ ਕਿਹਾ ਹਾਏ ਹੁਣ ਮਮਤਾ ਹੱਥ ਫੜੂਗੀ, ਮੇਰਾ ਵੀ ਹੱਥ ਦਿਖਾ।
ਹਾਂ।
ਚੱਕਣ ਵਾਲੇ ਆਪ ਹੀ ਆ ਗਏ।
ਉਹ ਦੂਈ ਕੌਣ ਸੀ?
ਉਧਰੋਂ ਦੀ।
ਮੈਂ ਨਹੀਂ ਜਾਣਦੀ।
ਉਹ ਬੇਬੇ ਕਈ ਵਾਰੀ ਆਪਣੇ ਮਿਰਚਾਂ ਨਹੀਂ ਦੇ ਕੇ ਗਈ, ਜਿਹਤੋਂ ਆਪਾਂ ਮਿਰਚਾਂ ਲਿਆ ਕਰਦੇ ਆ।
ਹਾਂ ਹਾਂ ਹਾਂ।
ਉਹ।
ਉਹਨਾਂ ਦੀ ਬਹੂ ਸੀ।
ਹਾਂ, ਉਹਦੀ ਨੂੰਹ ਤੀ।
ਦੇਖ ਲਓ, ਨਾ ਜਾਣ ਨਾ ਪਹਿਚਾਣ। ਜਦ ਮੈਂ ਡਿੱਗੀ ਨਾਲ ਦੀ ਨਾਲ, ਜਦੋਂ ਮੈਨੇ ਚੀਕ ਮਾਰੀ, ਸਾਰੇ ਜਣੇ ਭੱਜ ਭੱਜ ਕੇ ਇਕੱਠੇ ਹੋ ਜਾਂਦੇ ਨੇ। ਤੇ ਉਹ ਵਿਚਾਰੀ ਨੇ ਇੱਕ ਨੇ ਆਉਣਾ ਵੀ ਨਹੀਂ ਸੀ, ਉਹ ਕਹਿੰਦੀ ਮੇਰਾ ਪੋਤਾ ਮੈਨੂੰ ਖਿੱਚ ਕੇ ਲੈ ਕੇ ਆਇਆ, ਵੀ ਦਾਦੀ ਚੀਜ਼ ਦਵਾ ਕੇ ਲੈ ਕੇ ਆ। ਅਸਲ ਮੇ ਵਿਚਾਰੀ ਉਹ ਚੀਜ਼ ਦਵਾਉਣ ਨਾਲ ਵੀ ਨਹੀਂ ਗਈ, ਮੈਨੂੰ ਚੱਕਣ ਵਾਸਤੇ ਲੈ ਕੇ ਆ ਰਿਹਾ ਸੀ।
ਤੈਨੂੰ ਚੱਕਣ ਆਈ ਤੀ।
ਹਨਾ ਮੰਮੀ? ਮੈਨੂੰ ਚੱਕ ਕੇ ਆਪਣੇ ਘਰੋਂ ਹੀ ਮੁੜ ਗਈ।
ਹੋਰ। ਹਾਂ, ਉਹ ਕਿਹੜਾ ਦੁਕਾਨ ਤੇ ਗਈ ਹੈ ਚੀਜ਼ ਦਵਾਉਣ।
ਹਾਂ। ਤੇ ਬਾਕੀ ਕੱਲ੍ਹ ਜਾ ਕੇ ਬਹੁਤ ਵਧੀਆ ਲੱਗਿਆ, ਠੀਕ ਲੱਗਿਆ। ਤਕਰੀਬਨ ਸਾਰਾ ਕੁਝ ਦਵਾਈਆਂ ਸਹੀ ਅਸਰ ਕਰ ਰਹੀਆਂ ਨੇ। ਹੁਣ ਬਹੁਤ ਟਾਈਮ ਹੋ ਗਿਆ ਤੇ ਐਵੇਂ ਵੀ ਨਹੀਂ ਹੈਗਾ ਵੀ ਕੋਈ ਬਿਮਾਰ ਹੋ ਰਹੀਆਂ ਜਾਂ ਕੁਛ ਵੀ ਇਸ ਤਰ੍ਹਾਂ ਉਲਟੀਆਂ ਵਗੈਰਾ ਹੋ ਰਹੀਆਂ ਨੇ, ਕੋਈ ਤਕਲੀਫ ਨਹੀਂ ਹੋ ਰਹੀ, ਬਹੁਤ ਸਹੀ ਚੱਲ ਰਿਹਾ। ਤੇ ਬਾਕੀ ਜਿਵੇਂ ਜਿਵੇਂ ਸਾਰੇ ਜਣਿਆਂ ਨੂੰ ਡਾਊਟ ਰਹਿੰਦਾ ਗਾ ਵੀ ਉਲਟੀਆਂ ਲੱਗਦੀਆਂ ਨੇ, ਸੋਜਾ ਆਉਂਦਾ, ਆਹ ਹੁੰਦਾ, ਉਹ ਹੁੰਦਾ, ਸਾਰਿਆਂ ਦਾ ਸਾਰਾ ਕੁਛ ਸੇਮ ਨਹੀਂ ਹੁੰਦਾ। ਮੈਨੇ ਕੱਲ੍ਹ ਦੀ ਵੀਡੀਓ 'ਚ ਵੀ ਦੱਸਿਆ ਸੀ ਵੀ ਜੇ ਕਿਸੇ ਨੂੰ ਪ੍ਰੋਬਲਮ ਹੋਣ ਲੱਗ ਜਾਂਦੀ ਹੈ, ਕਿਸੇ ਨੂੰ ਨਹੀਂ ਹੁੰਦੀ, ਇਹ ਜ਼ਰੂਰੀ ਨਹੀਂ ਹੈਗਾ। ਤੇ ਬਸ ਸਭ ਤੋਂ ਜ਼ਰੂਰੀ ਮੇਨ ਚੀਜ਼ ਇਹ ਹੈ ਵੀ ਜਿੰਨੀ ਜਲਦੀ ਪਤਾ ਲੱਗ ਜਾਵੇ ਵੀ ਹਾਂ ਕੋਈ ਇਸ ਤਰ੍ਹਾਂ ਦੀ ਕੋਈ ਹੈਗੀ ਹੈ ਗੱਲਬਾਤ, ਕੋਈ ਦਿਮਾਗ 'ਤੇ ਆਪਾਂ ਨੂੰ ਥੋੜ੍ਹਾ ਜਿਹਾ ਵੀ ਡਾਊਟ ਪੈਂਦਾ ਹੈਗਾ ਵੀ ਕੋਈ ਵੀ ਆਪਣੀ ਬਾਡੀ 'ਚ ਪ੍ਰੋਬਲਮ ਹੋ ਰਹੀ ਹੈ, ਤਾਂ ਆਪਾਂ ਨੂੰ ਉਸੇ ਟਾਈਮ ਚੈੱਕਅਪ ਕਰਾ ਕੇ ਦਵਾਈ ਲੈਣੀ ਚਾਹੀਦੀ ਹੈ। ਐਵੇਂ ਨਹੀਂ ਹੈਗਾ ਵੀ ਮੇਰੇ ਵਾਲਾ ਕੰਮ ਕਰੇ ਵੀ ਘਰੇ ਕਿਸੇ ਨੂੰ ਦੱਸਣਾ ਹੀ ਨਹੀਂ ਅਤੇ ਫਿਰ ਹੌਲੀ ਹੌਲੀ ਇੰਨਾ ਜ਼ਿਆਦਾ ਵਾਧਾ ਵੱਧ ਜੇ। ਅਤੇ ਪਰ ਮੇਰੇ ਵਰਗਾ ਵਕਤ ਤਾਂ ਨਾ ਹੀ ਰੱਬ ਕਿਸੇ 'ਤੇ ਪਾਵੇ, ਕਿਉਂਕਿ ਜੇ ਮੈਂ ਦੱਸ ਵੀ ਦਿੰਦੀ ਫਿਰ ਵੀ ਕੀ ਬਣਨਾ ਸੀਗਾ। ਘਰ ਦੇ ਥੋੜ੍ਹੇ ਜਿਹੇ ਹਾਲਾਤ ਹੀ ਇਸ ਤਰ੍ਹਾਂ ਸੀ ਉੱਪਰ ਨੀਚੇ, ਅਤੇ ਹਾਲਾਤ ਹੀ ਹੈ ਨਹੀਂ ਸੀਗੇ ਦਵਾਈ ਵਾਲੇ। ਸੋ ਜਿਸ ਟਾਈਮ ਮੈਨੇ ਬਿਲਕੁਲ ਐਵੇਂ ਛੱਡਤਾ ਸੀ ਸੋਚਣਾ ਵੀ ਮੈਂ ਠੀਕ ਹੋ ਜਾਊਂ ਜਾਂ ਦਵਾਈ ਚੱਲੂ, ਬਿਲਕੁਲ ਉਸ ਟਾਈਮ 'ਤੇ ਵੀ ਮਤਲਬ ਤੁਹਾਡਾ ਇੰਨਾ ਜ਼ਿਆਦਾ ਸਾਥ, ਸਪੋਰਟ ਅਤੇ ਪਿਆਰ ਮਿਲਣਾ ਮੇਰੇ ਲਈ ਤਾਂ ਮੈਂ ਸੋਚ ਸਕਦੀ ਹਾਂ ਵੀ ਜੇ ਅੱਗੇ ਦੀ ਮੈਨੂੰ ਜ਼ਿੰਦਗੀ ਮਿਲਦੀ ਹੈ ਤਾਂ ਮੈਂ ਸੋਚ ਸਕਦੀ ਹਾਂ ਵੀ ਮੇਰੇ ਭੈਣ ਭਰਾਵਾਂ ਦੀ ਉਹ ਦੇਣ ਹੈ। ਬਾਕੀ ਉਹੀ ਕਹਿੰਦੇ ਆ ਵੀ ਕਰਨ ਕਰਾਉਣ ਵਾਲਾ ਤਾਂ ਰੱਬ ਹੁੰਦਾ, ਪਰ ਇਨਸਾਨ ਇਨਸਾਨਾਂ ਦੇ ਵਿੱਚ ਹੀ ਰੱਬ ਵਸਦਾ ਹੈਗਾ। ਰੱਬ ਸਿੱਧਾ ਆ ਕੇ ਤੁਹਾਨੂੰ ਕੁਛ ਦੇ ਨਹੀਂ ਸਕਦਾ ਹੈਗਾ, ਤੁਹਾਡੇ ਤੋਂ ਲੈ ਨਹੀਂ ਸਕਦਾ ਹੈਗਾ, ਅਤੇ ਉਹ ਜਰੀਆ ਬਣ ਕੇ ਇਨਸਾਨ ਹੀ ਆਉਂਦੇ ਨੇ।
ਜਿਵੇਂ ਦੁੱਖ ਤਕਲੀਫਾਂ ਹੋ ਜਾਂਦੀਆਂ ਨੇ, ਬਿਲਕੁਲ ਉਸੇ ਤਰੀਕੇ ਨਾਲ ਉਹਨਾਂ ਦਾ ਸਲਿਊਸ਼ਨ ਹੋ ਜਾਂਦਾ ਹੈਗਾ। ਸੋ ਡਰਨਾ ਘਬਰਾਉਣਾ ਬਿਲਕੁਲ ਨਹੀਂ ਹੈਗਾ, ਕੁਛ ਨਹੀਂ ਹੁੰਦਾ। ਕਰੀ ਜਾਂਦੇ ਨੇ, ਬਹੁਤ ਮੈਸੇਜ ਆਉਂਦੇ ਨੇ ਵੀ ਦੀਦੀ ਕਹਿੰਦੇ ਨੇ ਵੀ ਸੋਜਾ ਆ ਜਾਂਦਾ, ਸਾਰੇ ਪਿੰਡੇ ਨੂੰ ਆ ਜਾਂਦਾ। ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਹੈਗਾ, ਕੁਛ ਨਹੀਂ ਹੁੰਦਾ ਹੈਗਾ। ਮੈਨੂੰ ਤਾਂ ਬਹੁਤ ਘੱਟ ਮੇਰੇ ਮੂੰਹ 'ਤੇ ਆਉਣ ਲੱਗ ਗਿਆ ਸੀਗਾ ਸੋਜਾ ਅਤੇ ਮੂੰਹ 'ਤੇ ਰਹਿਣ ਲੱਗ ਗਿਆ ਸੀਗਾ, ਪਰ ਐਡੀ ਬੜੀ ਕੋਈ ਗੱਲ ਨਹੀਂ ਹੁੰਦੀ ਵੀ ਦੂਰੋਂ ਕੋਈ ਦੇਖਣ ਵਾਲੇ ਨੂੰ ਪਤਾ ਲੱਗਦਾ ਹੈਗਾ ਵੀ ਸੋਜਾ ਹੈ ਨਾ। ਮੰਮੀ, ਲੱਗਦਾ ਤਾਂ ਨਹੀਂ?
ਨਾ, ਉਹ ਜ਼ਿਆਦਾ ਸੌਣ ਕਰਕੇ ਹੋ ਜਾਂਦਾ ਸੀ, ਜਿਹੜੇ ਪਾਸੇ ਪਈ ਰਹਿੰਦੀ ਤੇ ਉਸੇ ਪਾਸੇ ਸੁੱਜ ਜਾਂਦਾ ਤੇ।
ਹਾਂ, ਬਸ ਮੇਨ ਚੀਜ਼ ਇਹ ਹੋ ਜਾਂਦੀ ਹੈ ਵੀ ਜਦੋਂ ਆਪਾਂ ਕਿਸੇ ਪ੍ਰੋਬਲਮ ਦੇ ਨਾਲ ਲੜ ਰਹੇ ਝਗੜ ਰਹੇ ਹੁੰਦੇ ਹਾਂ, ਉਸ ਟਾਈਮ ਆਪਾਂ ਨੂੰ ਸਟਰੈਸ ਬਹੁਤ ਜ਼ਿਆਦਾ ਰਹਿਣ ਲੱਗ ਜਾਂਦਾ ਹੈ ਅਤੇ ਜਦੋਂ ਸਟਰੈਸ ਹੱਦ ਤੋਂ ਜ਼ਿਆਦਾ ਹੋ ਜੇ, ਉਸ ਟਾਈਮ ਆਪਾਂ ਨੂੰ ਨੀਂਦ ਨਹੀਂ ਆਉਂਦੀ, ਡਰਾਵਨੇ ਸੁਪਨੇ ਵਗੈਰਾ ਇਹ ਜਾਂ ਕੁਛ ਆਉਣ ਲੱਗ ਜਾਂਦਾ।
ਹੂੰ।
ਅਤੇ ਕਿਤੇ ਨਾ ਕਿਤੇ ਜਦੋਂ ਮੈਡੀਸਨ ਚੱਲਦੀ ਹੈ, ਉਹ ਆਪਣੀ ਨੀਂਦ ਪੂਰੀ ਹੋਣੀ ਸਟਾਰਟ ਹੋ ਜਾਂਦੀ ਹੈ। ਜਦੋਂ ਨੀਂਦ ਪੂਰੀ ਹੁੰਦੀ ਹੈਗੀ ਤਾਂ ਕਿਤੇ ਨਾ ਕਿਤੇ ਵੈਸੇ ਬੰਦੇ ਨੂੰ ਹੀ ਲੱਗਣ ਲੱਗ ਜਾਂਦਾ ਮੇਰਾ ਮੂੰਹ ਸੁੱਜਿਆ ਪਿਆ, ਕਿਉਂਕਿ ਅੱਖਾਂ ਨੂੰ ਥੋੜ੍ਹਾ ਥੋੜ੍ਹਾ ਸੋਜਾ ਹੋ ਜਾਂਦਾ ਹੈਗਾ ਅਤੇ ਐਵੇਂ ਆਪਾਂ ਨੂੰ ਸ਼ੱਕ ਬਾਹਲਾ ਪੈਂਦਾ ਹੁੰਦਾ। ਬਾਕੀ ਟਾਈਮ ਟੂ ਟਾਈਮ ਚੈੱਕਅਪ ਕਰਾ ਕੇ ਦਵਾਈ ਲੈਣੀ ਚਾਹੀਦੀ ਹੈਗੀ ਅਤੇ ਹੋ ਸਕਦਾ ਹੈਗਾ ਕੋਈ ਭੈਣ ਭਰਾ ਜਿਹੜੀ ਬਿਮਾਰੀ 'ਚ ਮੈਨੂੰ 12-15 ਸਾਲ ਲੱਗ ਗਏ, ਹੋ ਸਕਦਾ ਕੋਈ 2-2.5 ਸਾਲਾਂ ਦੇ ਵਿੱਚ ਸੈੱਟ ਹੋ ਜੇ। ਬਾਕੀ ਮੇਰੀ ਵੀ ਸਾਰਿਆਂ ਦੇ ਲਈ ਦੁਆ ਇਹੀ ਰਹਿੰਦੀ ਹੈਗੀ ਕਿ ਮਾਲਕ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਅਤੇ ਸਾਰੇ ਭੈਣ ਭਾਈ ਆਪਣੀ ਜ਼ਿੰਦਗੀ 'ਚ ਅੱਗੇ ਵਧਣ, ਕਦੇ ਵੀ ਕੋਈ ਦੁੱਖ ਦੀ ਘੜੀ ਕਿਸੇ ਨੂੰ ਦੇਖਣ ਨੂੰ ਨਾ ਮਿਲੇ। ਬਾਕੀ ਜਿਵੇਂ ਬਲੌਗਸ ਬਾਰੇ ਮੈਂ ਦੱਸਿਆ ਹੀ ਹੈਗਾ ਕਿ ਮੰਮੀ ਥੋੜ੍ਹੇ ਜਿਹੇ ਬਿਜ਼ੀ ਚੱਲ ਰਹੇ ਸੀ ਮੇਰੇ, ਅਤੇ ਹੁਣ ਬੈਕ ਟੂ ਬੈਕ ਕੰਮ ਕਰਨਾ ਸਟਾਰਟ ਕਰਾਂਗੇ। ਡੇਲੀ ਤੁਹਾਨੂੰ ਕੁਛ ਨਵਾਂ ਕਰਦੇ ਹੋਏ ਨਜ਼ਰ ਆਵਾਂਗੇ ਜ਼ਰੂਰ ਤੋਂ। ਹੁਣ ਤੁਸੀਂ ਦੇਖਿਓ, ਅੱਗੇ ਅੱਗੇ ਦੀਆਂ ਵੀਡੀਓ ਬੈਸਟ ਬੈਸਟ ਕਰਨ ਦਾ ਟਰਾਈ ਕਰਾਂਗੇ। ਬਸ ਕੋਈ ਦੁੱਖ ਤਕਲੀਫ ਨੇੜੇ ਨਾ ਆਵੇ ਅਤੇ ਮਾਲਕ ਸਹੀ ਸਲਾਮਤ ਰੱਖੇ, ਜਿਵੇਂ ਦਾ ਸੋਚਿਆ ਹੈਗਾ ਬਸ ਉਵੇਂ ਦਾ ਕਰ ਸਕੀਏ। ਬਾਕੀ ਸਾਰਿਆਂ ਦਾ ਦਿਲ ਤੋਂ thank you. ਆਪਣਾ ਜਿਹੜਾ 1000 ਘੰਟਾ ਰਹਿ ਗਿਆ, ਪਹਿਲਾਂ 2000 ਘੰਟਾ ਸੀਗਾ, ਹੁਣ ਮੈਂ ਦੇਖਿਆ ਸੀ ਇੱਕ ਦਿਨ ਚੈੱਕ ਕਰਿਆ ਸੀ, 1000 ਘੰਟਾ ਰਹਿ ਗਿਆ। ਸੋ ਜਿੰਨੀ ਜਲਦੀ ਹੋ ਸਕਦਾ 1000 ਘੰਟਾ ਪੂਰਾ ਕਰੋ ਤਾਂ ਜੋ ਮੰਥਲੀ ਇਨਕਮ ਦਾ ਕੋਈ ਸੋਰਸ ਬਣ ਜੇ। ਮੈਂ ਵੀ ਤੁਹਾਡੀ ਤਰ੍ਹਾਂ ਜਿਵੇਂ ਹੈਲਪ ਮੰਗਦੀ ਹਾਂ ਉਵੇਂ ਹੈਲਪ ਕਰਨਾ ਚਾਹੁੰਦੀ ਹਾਂ। ਮੈਂ ਵੀ ਕਿਸੇ ਭੈਣ ਭਾਈ ਦੀ ਕੋਈ ਥੋੜ੍ਹੀ ਬਹੁਤ ਹੈਲਪ ਕਰ ਸਕਾਂ, ਜਾਂ ਤਾਂ ਫਿਰ ਹੈਲਪ ਨਹੀਂ ਵੀ ਕਰ ਸਕੂੰਗੀ ਹਜੇ, ਆਪਣਾ ਟਰੀਟਮੈਂਟ ਖੁਦ ਤੋਂ ਕਰਾ ਸਕੂੰਗੀ, ਜੋ ਕਿ ਸਟਾਰਟ ਤੋਂ ਹੀ ਮੇਰਾ ਸੁਪਨਾ ਸੀ ਕਿ ਮੈਂ ਆਪਣਾ ਟਰੀਟਮੈਂਟ ਖੁਦ ਕਰਾਉਣਾ।
ਉਹ ਤਾਂ ਹੌਲੀ ਹੌਲੀ ਜਿਵੇਂ ਜਿਵੇਂ ਵਕਤ ਚੇਂਜ ਹੋ ਗਿਆ, ਚਲੋ ਮੈਨੂੰ ਹੈਲਪ ਲੈਣੀ ਪੈ ਗਈ। ਸੋ ਚਲੋ ਕੋਈ ਗੱਲ ਨਹੀਂ, ਮੈਂ ਉਹ ਹੈਲਪ ਨੂੰ ਵੀ ਕਿਤੇ ਨਾ ਕਿਤੇ ਐਵੇਂ ਮੰਨਦੀ ਹਾਂ ਕਿ ਪਰਮਾਤਮਾ ਜਿਹੜੇ ਵੀ ਹੈਲਪ ਕਰ ਰਹੇ ਨੇ ਉਹਨਾਂ ਨੂੰ ਦੁੱਗਣਾ ਚੌਗੁਣਾ ਕਰਕੇ ਦੇਵੇ, ਕੋਈ ਦੁੱਖ ਦੀ ਘੜੀ ਨਾ ਦੇਖਣ, ਆਪਣੀ ਜ਼ਿੰਦਗੀ 'ਚ ਅੱਗੇ ਵਧਣ। ਸਾਰਿਆਂ ਲਈ ਦਿਲ ਤੋਂ ਦੁਆ ਤੇ ਸਭ ਦਾ ਦਿਲ ਤੋਂ thank you. Bus video ਨੂੰ ਸਟਾਰਟ ਤੋਂ ਲੈ ਕੇ ਲਾਸਟ ਤੱਕ ਪੂਰਾ ਦੇਖਿਆ ਕਰੋ। Thank you.
ਇਹਦੇ ਵਿੱਚੋਂ ਆਵਾਜ਼ ਆ ਰਹੀ ਹੈ, ਇਹਦੇ ਵਿੱਚੋਂ ਆਵਾਜ਼ ਆ ਰਹੀ ਹੈ।
ਉਹ ਪਰਾਂ ਵਾੜਤਾ।
ਬੂਟੇ ਦੇ ਬਾਹਰ। ਉਹ ਬਾਹਰ ਮੁੱਠਾਂ ਕੁੱਦੇ। ਵੇ ਕਿੱਧਰ ਮੁੜੀ ਜਾਂਦਾ? ਵੇ ਅੱਗੇ ਡੰਡਾ ਨਹੀਂ ਦਿਖਦਾ।
ਪਰੇ ਕਰਦੇ ਫਿਰ।
ਸ਼ੁਕਰ ਹੈ ਰੱਬ। ਮੇਰੇ ਕਮੀਜ਼ ਤੋਂ ਧੱਕਾ ਮਾਰ ਨਿੱਕੂ।
ਨਿੱਕੂ ਲਵਾ ਦੇ।
ਉਹ ਨਿਕਲ ਗਿਆ, ਨਿਕਲ ਗਿਆ। ਉਹ ਦੇਖੀ ਕੀ ਬਣਿਆ। ਬਸ, ਬਸ, ਕਿੱਥੇ ਫਸਾਤਾ ਮੈਂ। ਦੇਖਿਓ, ਟੋਆ ਹੀ ਪਾੜਤਾ।
ਹੋਰ ਕਿੱਡਾ ਟੋਆ ਪੱਟਤਾ।
ਕੰਮ ਕਰ ਗਿਆ, ਕੰਮ ਕਰ ਗਿਆ।
ਕੰਮ ਕਰ ਗਿਆ ਦਾ ਹਟੀਆ।
ਨਿੱਕੂ, ਤੂੰ ਪਿੱਛੋਂ ਦੀ ਧੱਕਾ ਮਾਰ, ਅੱਗੇ ਤੋਂ ਮੈਂ।
ਕੀ ਹੈ ਮਮਤਾ, ਦੋਨਾਂ ਦਾ ਜ਼ੋਰ ਲਵਾ ਰੱਖਿਆ।
ਕਾਹਨੂੰ ਢਿੱਡ ਇਕੱਠਾ ਕਰਾਈ ਜਾਂਦੇ ਹੋ?
ਅਰੇ ਯਾਰ, ਉੱਠ ਰਿਹਾ ਨਹੀਂ ਹੈਗਾ। ਓਏ, ਕੰਮ ਮੈਂ ਪੰਗਾ ਪਾਤਾ, ਦੁਬਾਰਾ ਲੈ ਕੇ ਜਾਣਾ। ਪਿੱਛੇ ਡੰਡਾ ਹੈ। ਤੂੰ ਲੈ ਕੇ ਜਾ, ਚੱਲ, ਵਾਪਸ ਮੋੜ ਦੇ ਆ।
ਖੜਿਆ ਰਹਿ, ਖੜਿਆ ਰਹਿਣ ਦੇ ਡੰਡਾ। ਚੱਲ ਹੁਣ ਲਿਆ, ਹਾਂ।
ਇੱਧਰ ਭਿੱਜੀ ਜਾਂਦਾ ਹੈ।
ਚਿੱਕੜ, ਚਿੱਕੜ ਤਿਲਕੇਗਾ, ਤਿਲਕ ਜਾਏਗਾ, ਤਿਲਕ ਜਾਏਗਾ। ਗਿੱਲਾ ਪੁੱਤ।
ਫਸਾ ਦਾ ਟਾਇਰ।
ਹਾਂ, ਐਵੇਂ ਦੀ ਕਰਕੇ ਲਿਆ। ਨਹੀਂ, ਡੰਡਾ ਕੁਛ ਨਹੀਂ ਕਹਿੰਦਾ।
ਚਲਾ।
ਹਾਂ। ਨਹੀਂ, ਡੰਡਾ ਫਸਦਾ ਨਹੀਂ, ਬਸ ਐਵੇਂ ਸਿੱਧਾ ਕਰ ਦੇ, ਹਾਂ, ਐਵੇਂ। ਚੱਲ, ਉਰਾਂ, ਉਰਾਂ, ਉਰਾਂ ਰੱਖ। ਹਾਏ, ਹਾਏ, ਲਿਆ, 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 ਸਿੱਧਾ, ਸਿੱਧਾ, ਹਾਏ, ਚੱਲ ਜੀ। ਲਿਆ ਆ।
सांस ले ਵੀ ਪਾਵਰ ਕੰਮ ਕਰ ਗਈ।
ਲੈ, ਹੋਰ।
ਗੇਟ ਜਾ ਕੇ ਖੋਲਦਾ ਮੈਂ।
ਹਾਂ, ਗੇਟ ਖੋਲ ਦੇ। ਬਸ, ਬਸ, ਖੜੀ ਰਹਿਣ ਦੇ, ਮਸਾਂ ਕੱਢੀ ਐ।
ਇਹ ਕੀ ਕਰ ਰਹੇ ਨੇ?
ਇਹ ਮਮਤਾ ਲੌਕ ਕਰ ਰੱਖਿਆ, ਤੂੰ ਲੌਕ ਤਾਂ ਖੋਲ ਲੈ, ਜਵਾਕਾਂ ਦੇ ਢਿੱਡ ਇਕੱਠਾ ਕਰਾਈ ਜਾਂਦੀ ਐ।
ਨਿੱਕੂ ਨੇ ਲੌਕ ਲਾਇਆ। ਮੇਰਾ ਤਾਂ ਦਿਮਾਗ ਨਹੀਂ ਚੱਲਦਾ।
ਹਾਂ, ਇਹ ਖੋਲ।
ਬਾਹਰ ਨਹੀਂ ਜਾਣਾ ਖੰਡ।
ਅਬ ਬਾਹਰ।
ਬੰਦ ਕਰ ਲੈ।
ਓਏ, ਮੇਰੇ ਚ ਤਾਕਤ ਜ਼ਿਆਦੀ ਹੈ। ਵੇ ਮੈਂ, ਓਏ ਮੇਰੀ, ਹੁਣ ਨਾ ਘੁੰਮਣ ਜਾਵਾਂਗੇ, ਹੈ ਨਾ?
ਹਾਂ।
ਨਿੱਕੂ, ਲੌਕ ਖੋਲਦਾ? ਖੋਲਤਾ ਨਹੀਂ। ਸਾਡੀ ਮਾਤਾ ਦੀ। ਲੈ, ਮੇਰੇ ਪਾਸ ਗਿਰਾ। ਟੋਆ ਪੱਟਿਆ ਹੋਇਆ।
ਨਹੀਂ ਫਸੀ, ਹੁਣ ਨਹੀਂ ਫਸਦੀ ਹੈਗੀ। ਚੱਲ ਵੇ ਨਿੱਕੂ, ਲਾ ਧੱਕਾ। ਤੇ ਹੌਲੀ, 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 ਮਮਤਾ ਹੱਥ ਪਾ ਲੈ।
ਓਏ ਟੋਆ।
ਪਲਟਾ।